ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਿਆ ਵੀ ਮਿੱਤਰ, ਲੈ ਭਾਈ ਫੜ ਜੂਸ।
Thank you.
ਲਓ ਭਾਈ,
Thank you.
ਗੱਲ ਏਦਾਂ ਜੀ, ਅਸੀਂ ਖੜੇ ਤੇ ਜੂਸ
ਠੰਡਾ ਨਹੀਂ ਹੈਗਾ ਵੀਰੇ, ਠੰਡਾ ਤਾਂ ਜਮਾ ਹੀ ਨਹੀਂ, ਠੰਡਾ ਹੀ ਨਹੀਂ ਹੈਗਾ।
ਹੈਂ ਠੰਡਾ ਘੱਟ ਆ ਯਾਰ,
ਹਾਂ ਲੈ ਕਰ ਦੇ, ਮੈਂ ਉਹ ਜੂਠਾ ਕਰਤਾ ਇਹ।
ਬਰਫ਼ ਕੋਈ ਨਹੀਂ ਇੱਥੇ ਹੀ ਲਿਆ ਕੁੱਟ ਕੇ ਬਰਫ਼ ਥੋੜੀ ਜੀ। ਜੂਠਾ ਹੋ ਗਿਆ ਹੁਣ ਥੋੜਾ ਜਿਹਾ, ਮਾੜਾ ਜਿਹਾ ਕੱਪੜਾ ਉਹ ਦੇਖ ਲਈ ਆਪਣਾ ਭਾਂਡਾ ਭਾਈ।
ਹੂੰ
ਆ ਪੀ ਕੇ ਦੇਖਣਾ।
ਤੇ ਨਹੀਂ ਮੇਰੇ ਵਾਲੇ ਚ ਠੀਕ ਆ ਫਿਰ ਵੀ, ਉਹ ਉਹਦੇ ਚ ਬਰਫ਼ ਪਾਣੀ ਉਹ ਭੁੱਲ ਗਿਆ।
ਉਹੀ ਪੀਉਂਗੀ ਮੈਂ ਹੁਣ। Thank you.
ਤੇ ਲਓ ਜੀ, ਆਏ ਹੋਏ ਆ ਰੋਪੜ। ਰੋਪੜ ਆਏ ਸੀਗੇ ਅਸੀਂ ਭਾਈ। ਤੁਹਾਨੂੰ ਹੁਣ ਜਿਵੇਂ ਪਤਾ ਹੀ ਹੈ ਵੀ ਰੱਖੜੀਆਂ ਦਾ ਤਿਉਹਾਰ ਆ ਗਿਆ ਹਨਾ। ਹੈ ਤਾਂ ਹਜੇ ਹੈਗਾ ਵਿੱਚ ਵੀਹ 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 ਪੱਚੀ ਕੁ ਦਿਨ ਤਾਂ ਹੈਗੇ ਹਜੇ, ਮਹੀਨਾ ਹੀ ਲਾ ਲਓ, ਨਹੀਂ ਪੱਚੀ ਕੁ ਦਿਨ ਰਹਿ ਗਏ ਆ।
ਮਹੀਨੇ ਤੱਕ। ਰਾਈਟ।
ਹਾਂ, ਵੀਹ ਪੱਚੀ ਕੁ ਦਿਨ ਰਹਿ ਗਏ।
ਹਾਂਜੀ ਹਾਂਜੀ।
ਤੇ ਇੰਨੀ ਐਡਵਾਂਸ ਅਸੀਂ ਇਸ ਕਰਕੇ ਆ ਗਏ ਕਿਉਂਕਿ ਅਸੀਂ ਭੇਜਣੀਆਂ ਜੀ ਬਾਹਰ ਨੂੰ ਰੱਖੜੀਆਂ। ਪਹਿਲਾਂ ਇੱਧਰ ਮਿਲੋ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਕਿਆ ਕਰੀਏ ਜੀ, ਅਹ ਭੋਲੀ ਮਾਸੀ ਨੂੰ ਬਾਹਰ ਆਸਟ੍ਰੇਲੀਆ ਰੱਖੜੀਆਂ ਪਾਉਣੀਆਂ। ਫਿਰ ਦੀਦੀ ਨੇ ਚਲੋ ਦੀਦੀ ਵਾਲੀਆਂ ਤਾਂ ਫਿਰ ਵੀ ਦੋ ਦਿਨ ਚ ਪਹੁੰਚ ਜਾਣੀਆਂ ਸੀਗੀਆਂ, ਪੂਰੀ ਇੰਡੀਆ ਦੇ ਵਿੱਚ ਹੀ ਆ। ਪਰ ਦੀਦੀ ਕਹਿੰਦੇ ਆਪਾਂ ਛੇਤੀ ਟੈਨਸ਼ਨ ਫ੍ਰੀ ਹੋਈਏ, ਬਾਰ-ਬਾਰ ਕੌਣ ਆਊਗਾ। ਇਸ ਕਰਕੇ ਫਿਰ ਹੁਣ ਅਸੀਂ ਰੱਖੜੀਆਂ ਦੀ ਸ਼ਾਪਿੰਗ ਕਰਨੀ ਆ। ਉਸ ਤੋਂ ਪਹਿਲਾਂ ਅਸੀਂ ਕਿਹਾ ਵੀ ਮਾੜੇ ਜਿਹੇ ਅੱਖਾਂ ਉੱਖਾਂ ਜਿਹੀਆਂ ਖੋਲੀਏ, ਥੋੜੇ ਜਿਹੇ ਵੀ ਜੋਸ਼ ਚਾਹੀਦਾ ਵੀਡੀਓ ਬਣਾਉਣ ਨੂੰ। ਅੱਜ ਮੈਂ ਥੋੜੇ ਜਿਹਾ ਲੋ ਜਿਹਾ ਉਹ ਕਰ ਰਹੀ ਸੀਗੀ, ਇਸ ਕਰਕੇ ਮੈਂ ਕਿਹਾ ਸਰਦਾਰ ਜੀ ਨੂੰ ਵੀ ਜੂਸ ਪਿਲਾਓ ਪਹਿਲਾਂ ਮੈਨੂੰ।
ਜੂਸ ਪਿਲਾਓ, ਐਨਰਜੀ ਲਿਆਓ।
ਹਾਂ ਫੇਰ ਵੀਡੀਓ
ਫਿਰ ਵੀਡੀਓ ਬਣਵਾਓ।
ਹਾਂ ਬਿਲਕੁਲ।
ਬਣਵਾਓ, ਫੇਰ ਫੇਰ ਇਹ ਆਪ ਕਹਿੰਦੇ ਨੇ ਹੁਣ ਤੂੰ ਚੁੱਪ ਕਰ ਜਾ, ਹੁਣ ਤੂੰ ਚੁੱਪ ਕਰ ਜਾ।
ਤੇ ਗੱਲ ਏਦਾਂ ਜੀ, ਫਿਰ ਰੱਖੜੀਆਂ ਕਿਉਂਕਿ ਇੱਥੇ ਵਾਲੀਆਂ ਤਾਂ ਚਲੋ ਜਿਹੜੇ ਭਾਈ ਮੋਲੂ ਨੂੰ ਭੇਜਣੀਆਂ ਉਹ ਤਾਂ ਉਹ ਤਾਂ ਚਲੋ ਇੱਕ ਦੋ ਦਿਨ ਚ ਪਹੁੰਚ ਜਾਣੀਆਂ ਹਨਾ, ਪਰ ਜਿਹੜੀਆਂ ਆਸਟ੍ਰੇਲੀਆ ਨੂੰ ਭੇਜਣੀਆਂ ਉਹਨੂੰ ਟਾਈਮ ਲੱਗ ਜਾਂਦਾ, ਫਿਰ ਉਹ ਚੀਜ਼ ਦਾ ਸਵਾਦ ਜਿਹਾ ਨਹੀਂ ਆਉਂਦਾ, ਮਤਲਬ ਜੇ ਤਿਉਹਾਰ ਲੰਘੇ ਤੇ ਪਹੁੰਚੇ ਹਨਾ।
ਉਹ ਤਾਂ ਇੰਡੀਆ 'ਚ ਹੀ ਆ, ਉਹਨੂੰ ਤਾਂ ਇੱਕ ਦੋ ਦਿਨਾਂ 'ਚ ਪਹੁੰਚ ਜਾਣੀ ਆ, ਟਾਈਮ ਲੱਗਦਾ। ਹਾਂ
ਇਸ ਕਰਕੇ ਅਸੀਂ ਸੋਚਿਆ ਵੀ ਚਲੋ ਪਹਿਲਾਂ ਇਹੀ ਕੰਮ ਕਰਿਆ ਜਾਵੇ ਭਾਈ ਜ਼ਿਆਦਾ। ਚੱਲ ਕੋਈ ਲਓ ਜੀ, ਜੂਸ ਬਾਈ ਨੇ ਭਰਤਾ ਸੀਗਾ ਜ਼ਿਆਦਾ ਗਲਾਸ, ਬਾਈ ਇੱਥੇ ਆ ਕੇ ਖੜ ਗਿਆ। ਬਾਈ ਕਹਿੰਦਾ ਯਾਰ ਜ਼ਿਆਦਾ ਭਰ ਹੋ ਗਿਆ, ਕਹਿੰਦਾ ਵੀ ਪਹਿਲਾਂ ਜੂਸ ਪੀ ਲਓ। ਤਾਂ ਕਰਕੇ ਵੀਡੀਓ ਕਰਨੀ ਪਈ ਜੀ ਸਾਨੂੰ ਬੰਦ। ਜੂਸ ਆਪਾਂ ਨੇ ਪੀ ਲਿਆ ਹੁਣ ਹਨਾ, ਤੇ ਗੱਲ ਏਦਾਂ ਜੀ ਵੀ ਭਾਈ ਜੇ ਬਾਅਦ ਵਿੱਚ ਰੱਖੜੀਆਂ ਪਹੁੰਚੇ ਉਹਦਾ ਸਵਾਦ ਜਿਹਾ ਨਹੀਂ ਹੈਗਾ ਹਨਾ, ਟਾਈਮ ਨਾਲੇ ਕੋਈ ਹਰੇਕ ਚੀਜ਼।
ਐ ਹੁੰਦਾ ਵੀ ਚੱਲ ਤਿਉਹਾਰ ਲੰਘ ਗਿਆ, ਹੁਣ ਕਿਆ ਫਾਇਦਾ ਲੋੜਾ ਬੰਨਣ ਦਾ।
ਹਾਂ, ਹੁਣ ਕਿਆ ਫਾਇਦਾ ਬੰਨਣਾ ਫਿਰ, ਕਿਉਂਕਿ ਜ਼ਿਆਦਾਤਰ ਤਿਉਹਾਰ ਵਾਲੇ ਦਿਨ ਸਭ ਕੁਝ ਯਾਦ ਆਉਂਦਾ ਹੁੰਦਾ, ਭੈਣ ਭਾਈ ਦਾ ਪਿਆਰ ਸਭ ਕੁਝ।
ਹਾਂ, ਕੋਈ ਵੀ ਚੀਜ਼ ਆ, ਹਾਂ ਕੋਈ ਵੀ ਚੀਜ਼ ਆ ਹਨਾ, ਟਾਈਮ ਦੇ ਹਿਸਾਬ ਨਾਲ ਚੰਗੀ ਲੱਗਦੀ ਹੁੰਦੀ ਆ। ਤੇ ਤਾਂ ਕਰਕੇ ਹੁਣ ਅਸੀਂ ਆਏ ਵੇ ਆ ਜੀ ਰੋਪੜ, ਰੱਖੜੀਆਂ ਲੈਣੀਆਂ ਏ। ਜਿਹੜੀਆਂ ਆਸਟ੍ਰੇਲੀਆ ਨੂੰ ਰੱਖੜੀਆਂ ਭੇਜਣੀਆਂ ਉਹ ਤਾਂ ਅਸੀਂ ਅੱਜੇ ਕੋਰੀਅਰ ਕਰ ਦੇਣੀਆਂ ਹੈਨਾ, ਤੇ ਜਿਹੜੀਆਂ ਮੋਲੂ ਨੂੰ ਭੇਜਣੀਆਂ ਏ ਭਾਬੀ ਉਹ ਵੀ ਅੱਜੇ ਕਰਨੀਆਂ,
ਉਹ ਵੀ ਅੱਜੇ ਕਰ ਦੇਣੀ ਆ ਦੀਦੀ, ਦੀਦੀ ਕਹਿੰਦੇ ਅੱਜ।
ਨਹੀਂ, ਉਹ ਦੋ ਕੁ ਦਿਨ ਹਟ ਕੇ ਕਰ ਦਿੰਦੇ, ਮੈਂ ਕਹਿੰਦੀ।
ਉਹ ਦੋ ਕੁ ਦਿਨ ਦੋ ਚਾਰ ਦਿਨ ਰੋਕ ਕੇ ਕਰਾਂਗੇ ਕੋਰੀਅਰ, ਤੇ ਲੈ ਅੱਜੇ ਲੈਣੀਆਂ ਵੈਸੇ
ਲੈ ਅੱਜੇ
ਹਾਂ,
ਹਨਾ।
ਲੈਣੀ ਆ, ਫਿਰ ਭਾਜੀ ਆ ਕੇ ਕਰ ਦੂੰਗੇ।
ਤੇ ਹਾਂ ਆ ਜਾਓ ਫਿਰ ਤੁਹਾਨੂੰ ਹੁਣ ਬਾਜ਼ਾਰ ਦੀ ਭਾਈ ਰੌਣਕ ਦਿਖਾਉਂਦੇ ਆ। ਹੁਣ ਤਿਉਹਾਰ ਕਰਕੇ ਬਾਜ਼ਾਰ ਚਹਿਲ ਪਹਿਲ ਕਰਦੇ ਐ, ਦੁਕਾਨਾਂ ਸਜਾਈਆਂ ਪਈਆਂ ਦੁਕਾਨਦਾਰਾਂ ਨੇ ਹਨਾ।
ਅੱਛਾ ਅੱਛਾ, ਹਾਂ, ਸਜਾਈਆਂ ਪਈਆਂ।
ਹਾਂ ਤੇ
ਚਲ ਚਲੋ, ਚਾਕਲੇਟ ਦਵਾਓ ਮੈਨੂੰ ਪਹਿਲਾਂ।
ਲੈ ਦੱਸ, ਹੁਣ ਪਹਿਲਾਂ ਚੌਕ ਉਹ ਪਹਿਲਾਂ ਜੂਸ ਵਾਲਾ ਪੰਗਾ ਤਾਂ ਹੁਣ ਚਾਕਲੇਟ ਵਾਲਾ ਛੱਡ ਗਿਆ,
ਅੱਛਾ, ਇਹ ਪੰਗੇ ਆ।
ਫੇ ਪੰਗੇ ਹੀ ਆ ਹੋਰ ਕਿਆ।
ਆ ਦੇਖ ਲਓ ਜੀ, ਦੇਖ ਲਓ ਇੱਧਰ ਇਹ ਇਸ ਹਾਲਾਤ ਦੇ ਵਿੱਚ ਜੂਸ ਪੀਣਾ ਚਾਹੀਦਾ ਕਿ ਨਹੀਂ ਪੀਣਾ ਚਾਹੀਦਾ, ਚਾਕਲੇਟ ਕਦੇ ਕਦੇ ਖਾਣੀ ਚਾਹੀਦੀ ਕਿ ਨਹੀਂ ਖਾਣੀ ਚਾਹੀਦੀ, ਇੱਧਰ ਪੰਗੇ ਦੱਸਦੇ ਆ।
ਚੌਕ ਜੂਸ ਵਾਲਾ ਦਾ ਚੱਲ ਮੈਂ ਜੂਸ ਵਾਲਾ ਦਾ ਵੈਸੇ ਪੰਗਾ ਨਿਕਲ ਗਿਆ, ਚਾਕਲੇਟ ਵਾਲਾ ਦਾ ਪੰਗਾ ਹੀ ਹੈ।
ਚਾਕਲੇਟ ਵਾਲਾ ਵੀ ਨਹੀਂ ਪੰਗਾ ਹੁੰਦਾ ਸਰਦਾਰ ਜੀ, ਕਦੇ ਕਦੇ ਨਾ ਪ੍ਰੈਗਨੈਂਸੀ 'ਚ ਬੰਦਾ ਲੋ ਫੀਲ ਕਰਦਾ ਹੈ ਨਾ ਦੀਦੀ, ਦੀਦੀ ਨੂੰ ਵੀ ਪਤਾ ਹੈ।
ਹਾਂ
ਕਦੀ ਕਦੀ ਕ੍ਰੇਵਿੰਗ ਹੁੰਦੀ ਵੀ ਆਹ ਚੀਜ਼ ਮੈਂ ਖਾਣੀ ਆ, ਮੇਰਾ ਦਿਲ ਕਰਦਾ।
ਹਾਂ, ਵੀ ਖਾਣੀ ਆ, ਆਹ ਗੱਲ ਹੁੰਦੀ ਆ,
ਬਾਈ ਔਖਾ ਕੰਮ।
ਔਖਾ ਨਹੀਂ ਹੈਗਾ ਇਹ।
ਚਲੋ ਫਿਰ ਚੱਲਦੇ ਆ ਜੀ ਅੱਗੇ, ਦਵਾ ਕੇ ਇਹਨੂੰ ਚਾਕਲੇਟ, ਫੇਰ ਮਿਲਦੇ ਆ ਤੁਹਾਨੂੰ ਬਾਜ਼ਾਰ ਵਿੱਚ ਜਾ ਕੇ। ਲਓ ਜੀ ਪਹੁੰਚ ਗਏ ਬਾਜ਼ਾਰ 'ਚ। ਰੱਖੜੀਆਂ ਬਹੁਤ ਸੋਹਣੀਆਂ ਸੋਹਣੀਆਂ ਹਨ। ਦੇਖਦੇ ਆ ਹੁਣ ਭਾਈ ਕਿਹੜੀਆਂ ਪਸੰਦ ਆਉਂਦੀਆਂ ਰੱਖੜੀਆਂ ਦਾ, ਵੈਸੇ ਬਹੁਤ ਤਰ੍ਹਾਂ ਦੀਆਂ ਹਨਾ। ਬਾਕੀ ਹੁਣ ਅੰਦਰ ਵੀ ਲੱਗੀਆਂ ਹੋਈਆਂ, ਅੰਦਰ ਵਾਲੀਆਂ ਵੀ ਤੁਹਾਨੂੰ ਦਿਖਾਉਂਦੇ ਆ। ਲਓ ਜੀ ਰੱਖੜੀਆਂ।
ਆਹ ਦੇਖੋ ਕਿੰਨੀ ਪਿਆਰੀ ਆ। ਮੇਰੀ ਨੂਰ ਨੇ ਮਨਕੀਰਤ ਨੂੰ ਰੱਖੜੀਆਂ ਬੰਨਣੀਆਂ, ਕਿੰਨੇ ਪੈਸੇ ਦੇਣੇ ਤੁਸੀਂ?
ਨੂਰ ਦਊਂਗਾ ਮੈਂ, ਕੀਰਤ ਦਊਂਗਾ ਪੈਸੇ, ਮੈਂ ਥੋੜੀ।
ਉਹ ਤੁਸੀਂ ਦਓਗੇ ਤੇ ਉਹਨੂੰ ਤੇ ਹੀ ਉਹ ਦਊਗਾ ਫਿਰ। ਦੱਸੋ, ਚਾਰ ਪੰਜ ਹਜ਼ਾਰ ਰੁਪਇਆ ਦੇ ਦਿਓ ਉਹਨੂੰ।
ਬੱਲੇ ਬੱਲੇ, ਮਨਕੀਰਤ ਨੇ ਤਾਂ ਹਜੇ ਵਿਚਾਰੇ ਨੂੰ ਉਹਨੂੰ
ਆਹ ਕਿੰਨੀਆਂ ਸੋਹਣੀਆਂ ਸੋਹਣੀਆਂ।
ਬ੍ਰੈਸਲੇਟ ਵੀ ਦਿਖਾਇਓ ਭਾਜੀ,
ਹਜੇ ਤਾਂ ਮਨਕੀਰਤ ਨੂੰ ਇੱਕ ਰੁਪਈਏ ਦਾ ਵੀ ਨਹੀਂ ਪਤਾ ਵਿਚਾਰੇ ਦਾ ਵਿਚਾਰੇ ਨੂੰ।
ਸ਼ਗਨ ਤਾਂ ਸ਼ਗਨ ਹੀ ਆ।
ਲਓ ਰੱਖੜੀਆਂ ਭਾਈ ਬਹੁਤ ਸੋਹਣੀਆਂ ਸੋਹਣੀਆਂ ਹਨ, ਤੇ ਆ ਵੀ ਸੋਹਣੀਆਂ ਰੱਖੜੀਆਂ।
ਬ੍ਰੈਸਲੇਟ।
ਇਹ ਬੰਧਨ ਹੈ ਪਿਆਰ ਕਾ।
ਬ੍ਰੇਸਲੇਟ
ਭਰਾਵਾਂ ਵਿਚਾਰੇ ਲੈ ਕੇ ਕੱਟਦੀਆਂ ਕਰਾ ਦੇਣੀਆਂ, ਪਿਆਰ ਦਾ ਹੀ ਬੰਧਨ,
ਭਰਾਵਾਂ ਦਾ ਗੁੰਡਾ ਕਰਾ ਦੇਣਾ।
ਕਿੰਨੇ ਦਾ ਇੱਕ ਪੀਸ ਇਹ?
ਆਪੇ ਪਿਆਰ ਦਾ ਬੰਧਨ।
ਹਾਂ, ਕਿਆ ਬ੍ਰੇਸਲੇਟ
ਹੂੰ
ਇਹ ਵੀ ਹੁੰਦਾ ਵਿੱਚ?
ਇਹ ਸੱਤਰ ਰੁਪਏ ਦਾ।
ਇਹ ਮਤਲਬ ਅਲੱਗ ਤੋਂ ਦੇਣਾ ਆਪਾਂ ਜਿੱਦਾਂ।
ਅੱਛਾ ਅੱਛਾ,
ਹੂੰ
ਤੇ
ਧਾਗੇ ਜੀ ਦੇਖ ਲਓ, ਆ ਵੀ ਠੀਕ ਆ ਕੁਛ।
ਧਾਗੇ ਜਿਹੇ ਹੀ ਲੈਣੇ ਮੈਂ ਵੀ ਮੋਲੂ ਨੂੰ, ਫਿਰ ਉਹ ਦੂਈਆਂ ਬੰਨ ਦੇਣੀ ਹੈਗੀ।
ਕਿੰਨੇ ਦਾ ਇਹ? ਇਹ ਕਿੰਨੇ ਦਾ ਹੈ? ਸੌ ਰੁਪਏ ਦਾ ਹੈ। ਸੌ ਰੁਪਏ ਦਾ ਨਹੀਂ ਮੈਡਮ
ਥੋੜੀ ਵਧੀਆ ਜੀ ਭੇਜ ਦਿਓ, ਬਾਹਰ ਨੂੰ ਜਾਣੀ ਆ।
ਨਹੀਂ, ਗੱਲ ਉਹ ਨਹੀਂ ਹੈਗੀ।
ਹਾਂ,
ਫਿਰ ਅਗਲਾ ਬੰਨਦਾ ਨਹੀਂ।
ਮਾਸੀ ਕਹਿੰਦੇ ਧਾਗੇ ਹੀ ਭੇਜਿਆ ਕਰੋ, ਮਾਸੀ ਕਹਿੰਦੇ, ਮਾਸੀ ਕਹਿੰਦੇ ਧਾਗੇ ਹੀ ਭੇਜਿਆ।
ਮਾਸੀ ਕਹਿੰਦੇ ਤੇ। ਅੱਛਾ,
ਅੱਜ ਕੱਲ੍ਹ ਦੇ ਨਿਆਣੇ ਬੰਨਦੇ ਕਿੱਥੇ ਹੈਗਾ ਬੜੀ ਚੀਜ਼।
ਆਹੋ ਚਲੋ, ਪਰ ਆਏ ਆ ਵੀ ਫੇਰ ਵੀ।
ਧਾਗਾ ਜਿਹਾ ਨੋਰਮਲ ਜਿਹਾ ਐ ਬੰਨੀ ਤਾਂ ਰੱਖੂਗੇ ਚਾਰ ਦਿਨ।
ਹੂੰ,
ਆ ਕੀ ਹੈ?
ਇਹ ਤਾਂ ਭਾਈ ਵੈਸੇ ਸਾਰੀਆਂ ਹੀ ਸੋਹਣੀਆਂ ਆ, ਵੀ ਚੀਜ਼ ਸੋਹਣੀ ਆ ਚੈਨ ਜੀ।
ਇੱਕ ਆਹ ਕਲਰ, ਆਹ ਕਲਰ ਬਹੁਤ ਪਿਆਰਾ।
ਹੂੰ, ਉਹਨਾਂ ਦਾ ਰੰਗ ਜਿਹਾ ਫੇਡ ਹੋ ਜਾ।
ਦਿਖਾਇਓ
ਇਹ ਕਿੰਨੇ ਦਾ ਭਾਜੀ?
ਕਿੰਨਾ
ਅੱਸੀ ਨੱਬੇ ਦਾ।
ਇਹ? ਇੱਕ ਲੈ ਲੈਂਦੇ ਆ ਜੱਪੀ ਨੂੰ,
ਨੱਬੇ ਦੇ।
ਹੂੰ,
ਚਾਹੇ ਮਾਸੜ ਜੀ ਮੰਨਣਗੇ ਚਾਹੇ ਜੱਪੀ ਮੰਨ ਲੂਗਾ।
ਚਲ ਜੋ ਵੀ ਆ।
ਤੇ ਬਾਕੀ ਅੱਗੇ
ਭਾਜੀ, ਲਿਫਾਫਾ ਸੀਗਾ ਕੱਪੜਿਆਂ ਵਾਲਾ ਇੱਕ।
ਉਹ ਰਹਿ ਗਿਆ ਜੀ ਅੱਗੇ ਲਿਫਾਫਾ ਤੁਹਾਡਾ। ਦੇਖੋ ਆ ਹੁਣ ਬਣੀ ਨਾ ਬਾਈ ਗੱਲ ਯਾਰ। ਆ ਭਾਜੀ ਨੇ ਤਾਂ ਦਿਨੇ ਚੜਾਤਾ ਲੈ।
ਹੁਣ ਦਿਨ ਚੜਿਆ ਆ ਵੀ ਲੋ,
ਆਹ ਵੀ ਚੀਜ਼ਾਂ ਭਾਈ ਘੈਂਟ ਪਈਆਂ ਸਾਰੀਆਂ ਹੀ।
ਸ਼ੁਭ ਰਹਿ ਗਈ।
ਆਹ ਉਹ ਆ ਜੀ ਜਿਹੜਾ ਨਜ਼ਰ ਤੇ ਹੁੰਦਾ ਕਹਿੰਦੇ ਨਾ, ਆ ਵੀ ਇਹ ਪਰ ਬ੍ਰੇਸਲੇਟ ਆ ਇਹ।
ਚਲੋ ਦੇਖੋ,
ਸ਼ੁਭ ਵਾਸਤੇ ਆਹ ਦੇ ਦੇ।
ਸ਼ੁਭ ਨੇ ਭੇਜਣੀ ਮੰਨ ਲਾ ਮਾਸੀ।
ਸ਼ੁਭ ਨਹੀਂ ਕਹਿੰਦੀ ਮੈਂ। ਆਹ ਦੇ
ਕਿੰਨੀਆਂ ਭੇਜਣੀਆਂ ਇਹ?
ਦੋ ਚਾਰ ਤਾਂ ਮੈਂ ਭੇਜਣੀ ਆ, ਚਾਰ ਸ਼ੁਭ ਨੇ ਭੇਜਣੀ ਆ, ਸਮਝ ਲਓ।
ਕੁਛ ਇੱਧਰ ਤੇ ਇਦਾਂ ਦੀਆਂ ਭੇਜਦੇ ਆ ਵੀ।
ਅੱਠ। ਕਿਹੜੀ ਕਿਹੜੀ ਕਰੀ ਹੁਣ? ਦਿਖਾਈ ਤਾਂ ਇੱਧਰ ਨੂੰ।
ਬਸ ਬਸ, ਇੰਨੀਆਂ ਨਾ ਖੋਲ ਭੈਣ, ਇੰਨੀਆਂ ਨਾ ਖੋਲ, ਥੋੜੀ ਥੋੜੀ ਹੋਊਗੀ।
ਲਓ ਜੀ, ਚਾਰ ਹੋ ਗਈਆਂ।
ਧਾਗੇ ਦੇ ਜੈਸਮੀਨ, ਇੱਧਰ ਤੇ ਦੇਖ, ਸਿੰਪਲ ਜਿਹੇ ਧਾਗੇ।
ਹਾਂ ਦੇਖੋ ਤਾਂ,
ਆਹ ਦੇਖ, ਇਦਾਂ ਦਾ ਕੁਛ ਸੀ ਵੀ ਜਿਹੜਾ
ਹਾਂ
ਆ ਲਓ ਜੀ, ਇੱਕ ਆਪਾਂ ਆਹ ਲੈ ਲਈ
ਬੰਨਾ ਵਧੀਆ ਲੱਗੇ। ਇੱਕ ਆਹ ਕਲਰ ਆ।
ਆਹ ਆਹੀ ਦੇ ਦੇ ਮੈਂ ਕਹਿੰਦੀ।
ਤੇ ਤਿੰਨ ਆਹ ਲੈ ਲਈਆਂ।
ਆਹ ਆਹ ਹੀ ਆ। ਹਮ
ਅਰੇ ਨਾ ਖੋਲ, ਅਸੀਂ ਪਜ਼ਲ ਹੋ ਜਾਣਾ। ਕੋਈ ਨਾ, ਮੈਂ ਸਮਝਦੀ ਹਾਂ ਤੁਸੀਂ ਤੁਹਾਡਾ ਦਿਖਾਉਣ ਦਾ ਫਰਜ਼ ਆ।
ਤੇ ਇੱਕ ਆਹ ਹੈ।
ਇਹਦੇ ਚ ਦੋ ਕੱਢ ਦੋ, ਦੋ ਇਹ ਚੋਂ ਕੱਢ ਲਓ। ਚਲੋ ਸੇਮ ਸੇਮ ਹੋ ਗਿਆ ਦੀਦੀ।
ਕਿਆ?
ਚਲੋ।
ਤੈਨੂੰ ਪੁੱਛ।
ਨਹੀਂ, ਫਰਕ ਹੈ।
ਚੱਲ ਪਾ ਦੇ ਫਿਰ ਆ ਦੋ ਨਜ਼ਰ ਤੇ।
ਆਹ ਤਾਂ ਅਲੱਗ ਡਾਰਕ ਆ, ਕਿੱਥੇ ਉਹ ਲਾਈਟ
ਹੂੰ।
ਦੋ ਕੱਢ ਲਓ ਖੋਲ ਕੇ। ਕਿੰਨੀਆਂ? ਅੱਠ, ਅੱਠ ਕਰਨੀਆਂ ਨਾ।
ਇੱਕ ਹੋ ਦੋ ਹੋਰ ਪਾ ਦੇ।
ਕੱਢਿਓ ਆ ਸਿਸਟਰ ਤੁਸੀਂ।
ਬਸ ਬਸ। ਔਡੀ ਵੀ ਤਾਂ ਹੈਗਾ ਉਹਨਾਂ ਦਾ ਕੁੱਤਾ।
ਡੌਗੀ।
ਹੁਣ ਉਹਨਾਂ ਨੂੰ ਰੱਖਦੇ ਪਿਆਰ ਨਾਲ, ਨਿਆਣਿਆਂ
ਹੂੰ
ਨਾ ਉਹ ਭਾਈ ਆਪਣੇ ਸਹੀ ਗੱਲ ਆ,
ਵਾਂਗ, ਕੋਈ ਨਾ। ਦੋ ਹੋਰ ਦੇ ਦੇਤੀਆਂ ਜੀ ਦੋ ਹੋਰ ਦੇ ਦੇ
ਹੂੰ ਹੂੰ ਰੱਖਦੇ ਆ।
ਉਹ ਬਿਲਕੁਲ ਉਹਨੂੰ ਹੈ ਨਾ ਪਿਆਰ ਨਾਲ ਰੱਖਦੇ ਆ
ਦੋ ਦੋ ਹੋਰ ਦੇ ਦੋ। ਇਹ
ਔਡੀ।
ਚਲੋ ਜੀ।
ਲਓ ਜੀ,
ਹੋ ਗਿਆ।
ਰੱਖੜੀਆਂ ਦਾ ਹੋ ਗਈਆਂ, ਇੱਕ ਇੱਕ ਪਾਸੇ ਦੀਆਂ ਹੋ ਗਈਆਂ ਹਨਾ।
ਹਾਂ,
ਹੂੰ।
ਹੁਣ ਮੋਲੂ ਮੋਲੂ ਜੋਗੀ,
ਐਂਬੂਲੈਂਸ ਹੋਊਗਾ ਤੁਹਾਡੇ ਕੋਲ?
ਹੁਣ ਮੋਲੂ ਜੋਗੀ ਰੱਖਣੀ,
ਐਂਬੂਲੈਂਸ ਤਾਂ welcome ਦੇਣਾ।
ਹਾਂਜੀ।
ਮੋਲੂ ਜੋਗੀ।
ਹੂੰ।
ਹੁਣ ਦੇਖੋ ਮੋਲੂ ਜੋਗੀ, ਮੋਲੂ ਨੂੰ ਇੱਕੇ ਭੇਜਣੀ ਆ।
ਨਾ, ਚਾਰ ਰੱਖੜੀਆਂ ਜਾਣੀਆਂ ਉੱਥੇ।
ਮੋਲੂ ਨੂੰ ਮੈਂ ਵੀ ਤਾਂ ਭੇਜੂਗੀ ਇੱਕ।
ਚਾਰ।
ਹੂੰ।
ਅੱਛਾ
ਇਹ ਤਿੰਨ ਤਾਂ ਮਾਸੀ ਦੇ ਮੁੰਡੇ ਆ ਉੱਥੇ।
ਉੱਥੇ, ਅੱਛਾ ਉਹਨਾਂ ਕੋਲੇ ਆ।
ਹੂੰ। ਇੱਕ ਮੋਲੂ ਆ। ਹਾਂਜੀ, ਉਹਨਾਂ ਕੋਲ ਜਾਣਾ ਫਿਰ ਨਾਲ, ਫਿਰ ਉਹਨਾਂ ਨੂੰ ਵੀ ਭੇਜ ਹੋਣੇ ਆ।
ਆਹ ਆ ਮੇਰੇ ਵੱਲੋਂ ਭੇਜ ਦੇਣੀ ਮੋਲੂ ਨੂੰ।
ਠੀਕ ਆ ਠੀਕ ਆ ਠੀਕ ਆ।
ਚੱਲ ਮੈਂ ਆਪਣੀ ਕਰ ਆ ਲੈ ਦੀ ਪਵਾ ਦੇ।
ਹੂੰ।
ਤੇ
ਤੇਰੀ ਲੈ ਦੀ ਪਾਰਸਲ ਕਰ ਦੂਗੀ ਜੈਸਮੀਨ ਕੌਰ ਕੀ ਰੱਖੜੀ।
ਇੱਕ ਜੈਸਮੀਨ ਵੱਲ ਤੇ ਹੋ ਗਈ, ਚਾਰ ਇੱਧਰ ਤੇ, ਪੰਜ ਰੱਖੜੀਆਂ ਜਾਣੀਆਂ ਨਾ। ਫਿਰ ਤਿੰਨ ਕਰ ਲੋ ਹਨਾ, ਕਿਉਂਕਿ ਬੰਨ ਤਾਂ ਚਾਰੇ ਹੋਣੀਆਂ।
ਨਹੀਂ, ਦੋ ਬੰਨੂਗਾ
ਮੋਲੂ ਨੇ ਦੋਵੇਂ ਬੰਨਣੀਆਂ, ਇੱਕ
ਚੱਲ
ਉਹ।
ਜੈਸਮੀਨ ਦਾ, ਇੱਕ ਮੇਰੀ।
ਫਿਰ ਦੋ ਪੰਜ ਕਰ ਲੋ,
ਮੇਰੀ ਗੱਲ ਸੁਣੋ, ਹੁਣ ਤੁਹਾਡੀਆਂ ਤਿੰਨ ਭੈਣਾਂ ਜੇ ਇੱਕੇ ਰੱਖੜੀ ਲੈ ਕੇ ਆਵੇ, ਫਿਰ ਇੱਕੇ ਬੰਨੇ ਤੁਹਾਨੂੰ।
ਭੇਜ ਲਓ ਭਾਈ, ਤੁਸੀਂ ਪੰਜੇ ਭੇਜ ਲਓ।
ਜੈਸਮੀਨ ਤੂੰ ਫੜੀ ਆਪਣੀ।
ਬੰਧਨ ਹੈ ਪਿਆਰ, ਇਹ ਬੰਧਨ ਤੋਂ
ਹਾਂ
ਥੋੜੀ ਦੇਰ ਪਹਿਲਾਂ ਰਵਿੰਦਰ ਨੇ ਕੁਝ ਹੋਰ ਵੀ ਕਿਹਾ ਸੀ ਤਾਂ ਸੁਣਿਆ ਨੀ?
ਪਿਆਰ ਕਾ ਬੰਧਨ ਹੈ।
ਕਿਆ
ਜੇਬਾਂ ਦਾ ਕੁੰਡਾ ਕਹਿੰਦਾ ਭਰਾਵਾਂ ਦਾ।
ਹੈ ਹੋਰ ਕਿਆ, ਫਿਰ ਕੁੰਡਾ ਹੀ ਹੋਣਾ ਭਰਾਵਾਂ ਦਾ।
ਕੁੰਡਾ ਗਾਂਡਾ ਨਹੀਂ, ਹੱਕ ਆ ਇਹ ਹੱਕ। ਕਿਸੇ ਨੂੰ ਮਿਲਦਾ ਇਹ ਹੱਕ, ਕਿਸੇ ਨੂੰ ਨਹੀਂ ਮਿਲਦਾ ਕੋਈ ਭੈਣ ਨੂੰ, ਇਹ ਵੀ
ਚੱਲ
ਹੂੰ।
ਸੋਚੋ ਕਿੰਨੀਆਂ ਬੈਠੀਆਂ।
ਉਹ ਤਾਂ ਉਹ ਤਾਂ ਹੈ ਭਲਾ। ਚਲੋ ਇਹ ਵੀ ਵੈਸੇ ਗੱਲ ਭਾਈ ਭੈਣਾਂ ਵੀ ਆਪਣੀ ਜਗ੍ਹਾ ਸਹੀ ਆ।
ਹਮ।
ਭਾਜੀ ਆ ਵੀ ਰੱਖੜੀਆਂ ਆ, ਮੈਂ ਕਿਤੇ ਮਠਿਆਈ ਦਾ ਡੱਬਾ ਵੀ ਰੱਖਿਆ ਵਾ। ਆ ਵੀ ਯਾਰ ਰੱਖੜੀਆਂ ਸੋਹਣੀਆਂ ਐ,
ਭੈਣ ਉਹ ਹੈ, ਉਹਦੇ ਵਿੱਚ ਕੀ ਆ ਆ ਡੱਬੇ ਦੇ ਵਿੱਚ?
ਬ੍ਰੈਸਲੇਟ।
ਆਹੋ।
ਬ੍ਰੈਸਲੇਟ ਆ ਆ ਵੀ ਰੱਖੜੀਆਂ ਸੋਹਣੀਆਂ ਜੈਸੇ।
ਹਾਂ ਹਨਾ, ਇਹ ਭਾਬੀਆਂ ਭੂਬੀਆਂ ਨੂੰ ਜਾਂਦੀਆਂ ਨੇ ਮੇਰੇ ਬੈਚ।
ਹੂੰ
ਇਹ ਕਿੰਨੇ ਦੀ ਆ? ਦੋ ਦਿਨ ਭਾਵੇਂ ਬੰਨ ਕੇ ਰੱਖੇ ਏਡੀ, ਮੈਂ ਕਿਆ ਕਰਨੀ। ਦੋ ਸੌ ਅੱਸੀ ਦੀ, ਦੋ ਸੌ ਅੱਸੀ ਦੀ ਆ।
ਲੈ ਕਿਆ ਤਾਂ ਖਰਾਬ ਹੋ ਜਾਣਾ।
ਬਣੀ ਨਹੀਂ ਨਾ ਨਾ ਨੇ ਜ਼ਿਆਦਾ ਦਿਨ ਸਿੰਪਲ ਹੀ ਜਾਣੀ ਠੀਕ ਠਾਕ ਜੀ।
ਲਓ ਭਾਈ ਰੱਖੜੀਆਂ ਤਾਂ ਵਾਧੂ ਪਈਆਂ, ਜਿੰਨੀਆਂ ਮਰਜ਼ੀ ਦੇਖੋ। ਡਿਜ਼ਾਈਨ ਜੈਸਮੀਨ ਆ ਵੀ ਆ ਵੀ ਵਧੀਆ ਵੈਸੇ।
ਸਭ ਵਧੀਆ ਹੀ ਹੈ ਜੀ। ਇਹ ਲੈ ਤਾਂ ਲਈ ਆਪਾਂ ਨੇ ਜੱਪੀ ਨੇ।
ਨਹੀਂ ਉਹ ਡਿਜ਼ਾਈਨ ਹੋਰ ਆ, ਇਹ ਹੋਰ ਆ।
ਆਹ ਲੈ ਲਓ ਫਿਰ ਉਹਦੀ ਜਗ੍ਹਾ ਆਹ ਲੈ ਲੈਣਾ।
ਚੱਲ ਉਹ ਵੀ ਠੀਕ ਆ। ਇਹਦਾ ਉਰੇ ਉਰੇ ਦਾ ਮਨ ਭਟਕੀ ਹੋ ਜਾਣਾ, ਜਿੰਨੀਆਂ ਮਰਜ਼ੀ ਦੇਖੀ ਜਾ। ਤੇ
ਕਿੰਨੇ ਲਈਆਂ ਹੁਣ?
ਆ ਵੀ ਸੋਹਣੀ ਆ ਭਾਈ।
ਲਓ ਜੀ, ਰੱਖੜੀਆਂ ਹੁਣ ਅਸੀਂ ਲਈਆਂ ਲੈ, ਤੇ ਹੁਣ ਆਹ ਕਵਰ ਇਹਨਾਂ ਦੇ ਤਾਰ ਕੇ ਇਹਨਾਂ ਨੂੰ ਉਹ ਕਰਨ ਵਾਸਤੇ, ਕੋਰੀਅਰ ਕਰਨ ਵਾਸਤੇ ਕਰੀਏ ਰੈਡੀ।
ਉੱਥੇ ਮਿਲੂਗਾ ਕਿ ਉੱਥੇ ਮਿਲੂਗਾ?
ਇਹ ਚ ਆਰਾਮ ਨਾਲ ਆ ਜਾਣੀ ਆ ਜੀ। ਪਹਿਲਾਂ ਮੈਂ ਡਰੈਸ ਲਿਖ ਲਵਾਂ।
ਹਾਂ,
ਪਹਿਲਾਂ ਐਡਰੈਸ ਲਿਖ ਲਾ। ਹਾਂ, ਲੈਫਟੀ ਲੈਫਟ ਮੈਨ ਖੱਬੂ
ਪੰਜਾਬੀ ਚ ਕਿਆ ਕਹੇ ਤਾਂ ਇਹ ਦੱਸੀ।
ਖੱਬੂ। ਲਓ ਜੀ, ਐਡਰੈਸ ਆਪਣੇ ਲਿਖਤਾ ਸਾਰਾ, ਪਾ ਦਈਏ ਵਿੱਚ ਰੱਖੜੀਆਂ। ਕੋਸ਼ਿਸ਼ ਕਰਾਂਗੇ ਵੀ ਉੱਥੋਂ ਮਾਸੀ ਜੀ ਨੂੰ ਜਦੋਂ ਪਹੁੰਚ ਗਿਆ ਇਹ, ਉਹਨਾਂ ਤੋਂ ਵੀ ਵੀਡੀਓ ਮੰਗਾਉਂਗੇ, ਇੱਕ ਛੋਟਾ ਜਿਹਾ ਕਲਿੱਪ ਚਾਹੇ ਇੱਕ ਮਿੰਟ ਦੀ ਉਹ ਮੰਗਾਈਏ,
ਹਮ ਆਹ
ਉਹ ਫਿਰ ਕਿਸੇ ਅਗਲੇ ਬਲੌਗ 'ਚ ਆ ਵੀ ਆਪਣਾ ਹੀ ਹੈ।
ਉਹੀ ਕਹਿੰਦੀ
ਤੇ ਲਓ ਜੀ।
ਬਸ ਹੁਣ ਇਹਨੂੰ ਨਾ ਚੁੱਪ ਕਰਕੇ ਪੋਸਟ ਆਫਿਸ ਚਲ ਜਿਓ, ਉਹਨਾਂ ਨੇ ਸਟੈਂਪ ਸਟੂੰਪ ਲਾ ਕੇ ਪਾਏ।
ਅੱਛਾ ਜੀ, ਅੱਛਾ ਜੀ,
ਚੁੱਪ ਕਰਕੇ ਜਾਣਾ, ਉੱਥੇ ਜਾ ਕੇ ਬੋਲਣਾ ਨਹੀਂ,
ਬੋਲਣਾ ਨਹੀਂ ਹੈਗਾ।
ਅੱਛਾ ਜੀ,
ਅਗਲੇ ਕੁਛ ਵੀ ਪੁੱਛੀ ਜਾਣ।
ਹਾਂ, ਬੋਲਣਾ ਨਹੀਂ, ਬਸ ਉੱਥੇ ਸ਼ੋਰ ਸ਼ਰਾਬਾ ਕਰਨਾ ਮਨਾ ਹੈ।
ਠੀਕ ਆ ਜੀ,
ਜੈਸਮੀਨ ਨੇ ਕਿਹਾ ਵੀ ਚੁੱਪ ਕਰ,
ਹਾਂ,
ਠੀਕ ਆ ਜੀ। ਹੋਰ ਕੋਈ ਹੁਕਮ?
ਬਸ ਕੁਛ ਨਹੀਂ, ਚਲੋ ਫਿਰ ਹੁਣ ਚੱਲੀਏ।
ਇਹਨੂੰ ਚਪਕਾਉਣਾ ਜਾਂ ਵੀ ਤਾਂ ਪੈਣਾ ਇਹਨੂੰ।
ਉਹਨਾਂ ਨੇ ਆਪ ਹੀ ਕਰਨਾ ਸਾਰਾ ਕੁਛ।
ਉਹਨੇ ਚੈੱਕ ਵੀ ਕਰਨਾ ਹੁੰਦਾ ਤੈਨੂੰ ਹਾਂ।
ਹਾਂ,
ਠੀਕ ਆ, ਠੀਕ ਆ। ਬੁਲਾਈ ਪੁੱਤ, ਸਤਿ ਸ੍ਰੀ ਅਕਾਲ।
ਬੋਲ,
ਸਤਿ ਸ੍ਰੀ ਅਕਾਲ ਦੁਬਾਰਾ ਬੋਲ।
ਉੱਚੀ ਦੇ ਕੇ ਬੋਲ ਇੱਕ ਵਾਰੀ
ਜ਼ੋਰ ਦੀ।
ਸਤਿ ਸ੍ਰੀ ਅਕਾਲ।
ਬੋਲ।
ਬੁਲਾਈ, ਬੁਲਾ ਦੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਮ ਸਾਰਿਆਂ ਨੂੰ ਤਾਂ ਖਾ ਹੀ ਜਾਂਦੀ ਆ।
ਹਾਂ,
ਇੱਕ ਵਾਰ ਫੇਰ ਬੋਲ ਦੇ।
ਬੋਲ ਦੇ।
ਸਤਿ ਸ੍ਰੀ ਅਕਾਲ। ਪਤਾ ਨਹੀਂ ਕਿਆ
ਸ਼ਰਮ ਦੀ ਵੀ ਆ ਜੀ ਆਪਣੇ ਆਪ ਚ ਇਹ।
ਕਹਿੰਦੀ ਸਾਰਿਆਂ ਨੂੰ, ਜਿਹੜਾ ਸਾਰਿਆਂ ਨੂੰ ਪਿੱਛੇ ਉਹ ਖਾ ਜਾਂਦੀ ਆ।
ਉਹ ਖਾ ਜਾਂਦੀ ਆ।
ਸਤਿ ਸ੍ਰੀ ਅਕਾਲ ਸਮਝ ਚ ਆਉਂਦੀ ਆ ਬਸ।
ਸਾਰਿਆਂ ਨੂੰ ਆਪਣੀਆਂ ਮਤ
ਹਾਂ ਨੂਰੂ,
ਮੰਮੀ, ਅਸੀਂ
ਸਾਰਿਆਂ ਨੂੰ।
ਬੁਲਾਈ ਪੁੱਤ।
ਦੀਦੀ ਨੂੰ ਦੋ ਕਰੋੜ ਦੀ ਮੁੰਦੀ ਕਰਾ ਕੇ ਦਿੱਤੀ ਆ।
ਅੱਛਾ, ਵਾਹ
ਹਾਂ
ਭਾਈ ਮੇਰੀ ਕੋਈ ਉਂਗਲ ਨਾ ਵੱਢ ਕੇ
ਬਈ ਵਾਹ, ਬਈ ਤਾਂ ਵਧੀਆ ਹੋ ਗਿਆ। ਦੋ ਕਰੋੜ ਦੀ।
ਨਹੀਂ, ਟੀਵੀ ਆ ਸਾਰ ਸੀ, ਟੀਵੀ ਸੀਰੀਅਲ ਵਿੱਚ ਜਨਾਨੀਆਂ ਇਹਦੇ ਪਿੱਛੇ ਹੀ ਲੜੀ ਜਾਂਦੀਆਂ ਵੀ ਹਾਂ ਮੈਨੂੰ ਪੈਣੀ ਚਾਹੀਦੀ, ਮੈਨੂੰ ਪੈਣੀ
ਹਾਂ,
ਅੱਛਾ, ਸਾਰਿਆਂ ਨੂੰ ਭਾਈ।
ਚਾਹੀਦੀ।
ਇੱਕ ਇੱਕ ਚਾਬੀਆਂ ਦੇ ਗੁੱਛੇ ਪਿੱਛੇ
ਅੱਛਾ,
ਉਹਨਾਂ ਨੂੰ ਕਰੋ ਨਹੀਂ।
ਇੱਕ ਚਾਬੀਆਂ ਦੇ ਗੁੱਛੇ ਪਿੱਛੇ ਲੜੀ ਜਾਂਦੀਆਂ
ਘਰਦਿਆਂ ਦੇ, ਘਰ ਦੀ ਤਿਜੋਰੀ ਜਿਹੜੀ ਹੁੰਦੀ ਆ ਉਹ ਮੇਰੇ ਹੱਥ 'ਚ ਹੋਣੀ ਚਾਹੀਦੀ ਆ।
ਹੋਰ।
ਹਾਂ।
ਇਹ ਗੱਲਾਂ ਪਿੱਛੇ ਲੜਾਈਆਂ ਹੁੰਦੀਆਂ।
ਯਾ ਯਾ ਕਈ ਜਗ੍ਹਾ ਆਹ ਸਟੋਰੀ ਹੁੰਦੀ ਵੀ ਸੱਸ ਵਾਲੇ ਕੰਗਣ ਮੈਂ ਲੈਣੇ ਆ।
ਨੌ ਵਾਲੇ।
ਹਾਂ ਹਾਂ, ਉਹਨੂੰ ਮੈਂ ਖੁਸ਼ ਰੱਖਾਂ, ਮਾਂ ਜੀ ਤੁਹਾਡੀ ਸੇਵਾ ਮੈਂ ਕਰੀ ਆ, ਮੈਂ ਹੱਕਦਾਰ ਆ ਇਸ ਚੀਜ਼ ਦੀ।
ਹਾਂ
ਆਹ ਗੱਲ ਹੁੰਦੀ ਆ।
ਹਾਂ, ਇਹੀ ਸਟੋਰੀਆਂ ਜਿਹਾ ਹੁੰਦੀਆਂ।
ਭਾਈ, ਸਟੋਰੀਆਂ ਕਿਸੇ ਨੂੰ ਨਾ ਉਹ ਕਰੋ, ਸਟੋਰੀਆਂ ਏ ਬੰਦ ਕਰ ਦੋ।
ਹਾਂ ਹਾਂ,
ਉਹਨੂੰ ਦੇ ਦੋ ਅੱਧੀ ਚੀਜ਼, ਅੱਧੀ ਇਹਨੂੰ ਦੇ ਦੋ, ਦੋਹਾਂ
ਬਿਲਕੁਲ।
ਗੱਲ ਖਤਮ ਹੈ, ਚਾਹੇ ਕੋਈ ਕਰੇ ਚਾਹੇ ਨਾ ਕਰੇ,
ਨੂੰ ਅੱਧੀ ਦੇ ਦੋ ਤੇ ਲੜਾਈ ਖਤਮ। ਚਾਹੇ
ਵੰਡ ਕੇ,
ਬਰਾਬਰ ਆ।
ਕੋਈ ਕਰੇ ਕੋਈ ਨਾ ਕਰੇ, ਹੋਰ
ਵੰਡ ਕੇ ਦੇ ਦੋ।
ਉਹ ਦੋਹਾਂ ਨੂੰ ਇੱਕੋ ਜਿਹੀ ਦੇ ਦੋ।
ਕਿਆ।
ਠੀਕ, ਗੱਲ ਸਹੀ ਆ ਭਾਈ, ਬਿਲਕੁਲ ਸਹੀ ਗੱਲ ਆ।
ਸੇਵਾ ਆਪਣੀ ਕਰਮਾਂ ਦੀ ਹੈ। ਹੋਰ ਕਿਆ, ਜਿਹਦੇ ਕਰਮਾਂ ਸੇਵਾ ਹੋਈ ਉਹਨੂੰ ਮਿਲੇ ਜਾਣੀ ਕਰਨੀ ਹੈ ਕਿ ਨਹੀਂ?
ਨਹੀਂ, ਮੈਂ ਤਾਂ ਬੜੀ ਬਹੁਤ ਦਊਂਗੀ, ਇਹਨੇ ਆਪਣੀ ਜਾਨ ਦੀ ਬਾਜੀ ਪਰ ਖੇਲ ਕੇ ਮੇਰੀ ਜਾਨ ਬਚਾਈ, ਮੈਂ ਤਾਂ ਇਹਨੂੰ ਦਊਂਗੀ।
ਆਹੋ।
ਐ ਨਾਰਾਜ਼ ਨਹੀਂ
ਤੇ ਤੇ ਨੂੰਹ ਹੀ ਨਹੀਂ ਨਾਰਾਜ਼ ਕਰਨੀਆਂ, ਸਹੀ।
ਹੋਰ ਭਾਈ ਬਈ, ਮਾਂ ਬਾਪ ਨੂੰ ਤਾਂ ਸਾਰੇ ਇੱਕ ਜਿਹੇ ਹੁੰਦੇ ਆ,
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ।
ਸਾਰੇ ਇੱਕ ਜਿਹੇ ਹੁੰਦੇ।
ਉਹਨਾਂ 'ਚ ਕੋਈ ਫਰਕ ਨਹੀਂ ਹੁੰਦਾ।
ਹਾਂ, ਇਹ ਤਾਂ ਹੈ ਬਿਲਕੁਲ।
ਅਸੀਂ ਰੱਖੜੀਆਂ ਲੈ ਆਂਦੀਆਂ।
ਕੋਈ ਉਹ ਹੋਊਗਾ ਮੂਰਖ ਜਿਹੜਾ ਕਹੂਗਾ ਵੀ ਮੇਰਾ ਆਏ ਬਹੂ ਹੈ ਚੰਗੀ, ਮੇਰੀ ਉਹ ਬਹੂ ਆ। ਸਭ ਇੱਕ ਰੱਖੋ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ।
ਹੋਰ ਕਿਆ, ਮਾਂ ਤਾਂ ਸਭ ਦੀ ਉਹ ਆ।
ਮਾਂ ਤਾਂ ਸਭ ਦੀ ਉਹ, ਬਿਲਕੁਲ ਸਹੀ ਗੱਲ ਆ।
ਆ ਦੇਖੋ, ਅਸੀਂ ਰੱਖੜੀਆਂ
ਲੈ ਭਾਈ ਮਾਤਾ ਰੱਖੜੀਆਂ ਵੀ ਲੈ ਜਾਂਦੀਆਂ।
ਇੱਕ ਉਧਰ ਉਹ ਪਾਰਸਲ ਕਰਤੀਆਂ ਜੀ।
ਅੱਛਾ, ਕਰਤੀ ਆ?
ਹਾਂ,
ਬਾਹਰ ਤਾਂ ਭੇਜਤੀਆਂ।
ਚੱਲ ਵਧੀਆ।
ਰੱਖੜੀਆਂ ਦਾ ਤਿਉਹਾਰ ਵੀ ਆ।
ਮਾਸੀ ਜੀ ਵਾਲੀਆਂ ਭੇਜਤੀਆਂ ਸੀ।
ਇਹ ਮੋਲੂ ਵਾਲੀਆਂ ਥੋੜੇ ਜਿਹੇ ਦਿਨ ਤੱਕ ਕਰ ਦੂੰਗੇ।
ਸੋਹਣੀਆਂ ਏ। ਹਾਂ, ਆਏ ਆ ਨਾ ਫਿਰ ਬਹੁਤੀ ਬੜੀਆਂ ਨਿਆਣੇ ਬੰਨ੍ਹਦੇ ਨਹੀਂ ਹੈਗੇ ਨਾ।
ਹਾਂ,
ਰੱਖੜੀਆਂ ਤਾਂ ਪਰ ਭਾਦੋਂ ਮਾ ਹੁੰਦੀਆਂ।
ਠੀਕ ਹੈ ਹਿਸਾਬ ਦੀਆਂ।
ਹੋਰ ਕਿਆ,
ਉਹ ਇੱਕ ਗੱਲ ਆ, ਦੇਖ ਲਾ ਮੰਮੀ।
ਆ ਗਈ ਭਾਦੋਂ।
ਭਾਦੋਂ ਸਾਉਣ ਹੈਂ।
ਨੌ ਅਗਸਤ ਦੀਆਂ ਜੀ, ਨੌ ਅਗਸਤ ਦੀਆਂ।
ਨੌ ਦੀਆਂ ਆ ਗਈਆਂ, ਆਹ ਜਿਹੜੀ ਨੌ ਆਣੀ ਆ, ਭਾਦੋ ਤੋਂ ਪਹਿਲਾਂ ਹੀ ਆ ਗਈਆਂ।
ਅੱਛਾ,
ਹੂੰ ਹਾਂ ਜੀ,
ਦੇਸੀ ਮਹੀਨਾ ਚੜ ਜਾਣਾ, ਦੂਆ ਜਿਹੜਾ ਹੁੰਦਾ ਅੰਗਰੇਜ਼ੀ ਉਹ ਚੜ੍ਹਨਾ ਲੇਟ।
ਸਾਉਣ ਤੇ ਆ ਜਾਣੀਆਂ ਹੈ।
ਸਾਉਣ ਚ ਹੀ, ਸਾਉਣ ਚ ਨੌ ਅਗਸਤ ਦੀਆਂ।
ਸਾਉਣ 'ਚ ਆ ਜਾਣੀਆਂ ਨੌ ਤਰੀਕ ਦੀਆਂ।
ਮੈਂ ਇੱਕ ਬੜੇ ਵੀਰ ਦੇ ਬੰਨਣੀ, ਇੱਕ ਮੰਮੀ ਦੇ ਬੰਨਣੀ, ਇੱਕ ਤੁਹਾਡੇ ਬੰਨਣੀ ਆ।
ਸੋਹਣੀ ਲੱਗ
ਠੀਕ
ਹੁਣ ਤੁਸੀਂ ਦੇ ਦਿਓ ਮੈਨੂੰ ਕਿਆ ਦੇਣਾ।
ਠੀਕ
ਚੱਲ ਪੰਜਾਹ ਪੰਜਾਹ ਰੁਪਏ ਦੇ ਦੂੰਗੇ।
ਆਪ
ਹਾਂ, ਪੰਜਾਹ ਪੰਜਾਹ ਦੇ ਦੇ ਦੇ।
ਪਰ ਚੱਲ ਠੀਕ ਆ।
ਹੂੰ
ਉਹ ਕਿਆ
ਇਹਨਾਂ ਦੇ ਰਿਵਾਜ ਆ ਪਰਨਿਆਂ ਦਾ ਭਾਈ,
ਹੋਰ ਕਿਆ, ਚੱਲ ਬੰਨ ਲੂਗੇ ਵਧੀਆ।
ਹੂੰ
ਇੱਕ ਆ ਚੱਪਲਾਂ ਲਿਆਂਦੀਆਂ ਤੀਆਂ ਮੈਂ, ਉਹ ਦੂਸਰੀਆਂ
ਪਰਨਾ ਵੀ ਭਾਈ ਲਿਆਂਦਾ ਸੀ ਮੋਲੂ ਜੋਗਾ
ਹੂੰ ਸਾਡੇ ਰਿਵਾਜ ਹੁੰਦਾ ਨਾ ਅੰਮ੍ਰਿਤਸਰ ਚ ਵੀ
ਤਿਲਕੀ ਜੀਆਂ ਜਾਂਦੀਆਂ ਤੀਆਂ,
ਠੀਕ ਹੈ, ਠੀਕ
ਪੱਗ ਵਗੈਰਾ ਪਰਨਾ ਜਿੱਦਾਂ ਆਹ ਚੀਜ਼
ਆ ਵੀ ਦਿਖਾ ਦੋ।
ਵੀ
ਨਾ ਚਾਹੀਦਾ ਵੀ।
ਦੇਣੀ ਹੁੰਦੀ।
ਸੁੰਨੀ ਰੱਖੜੀ ਨਹੀਂ ਦੇਣੀ।
ਹੂੰ, ਸੁਣੀ ਨਹੀਂ ਦੇਣੀ।
ਹਾਂ ਨਾ ਠੀਕ।
ਠੀਕ ਆ, ਠੀਕ।
ਕਈ ਜਣੇ ਕੜਾ ਵੀ ਦਿੰਦੇ ਆ,
ਅੱਛਾ
ਇਹਨਾਂ ਦੇ ਰਿਵਾਜ ਆ।
ਸਟੀਲ ਦਾ ਕੜਾ ਜਿੱਦਾਂ ਨਾਰਮਲ। ਆਹ ਜੈਸਮੀਨ ਚੱਪਲਾਂ
ਠੀਕ ਹੈ।
ਇਹ ਜੰਗੁਣੀ ਹੈ ਕਾਕੇ ਦੀ।
ਲੈ ਕੇ ਆਈ ਆਪਣੇ ਵਾਸਤੇ।
ਹੂੰ, ਵਧੀਆ।
ਇਹ ਕਾਕੇ ਜੋਗੀ ਭਾਈ ਚੁੰਗ
ਇਹਦੇ ਪੈਰੇ ਛੋਟੇ ਆ, ਸਾਡੇ ਉਹਦੀ ਨਹੀਂ ਹੈਗੀਆਂ।
ਹੈ।
ਮੰਮੀ ਕਹਿੰਦੇ ਜੈਸਮੀਨ ਦੇ ਪੈਰੇ ਛੋਟੇ ਛੋਟੇ
ਨਹੀਂ ਬੰਦਾ ਬਾਰੀ ਬਾਰ
ਜੇ ਆਪਾਂ ਇਹ ਫਸਾਉਣੀ ਆ ਤੇ ਆਹੀ ਰੱਖਣਾ ਪੈਣਾ ਤੇ ਆ ਵੱਢਣਾ ਪੈਣਾ, ਫੇਰ ਆ ਜਾਣੀ ਆ।
ਆ।
ਹਾਂ,
ਜਿਵੇਂ ਬਾਬੇ ਨੀ ਪੰਨ
ਆ ਤਾਂ ਥੋੜਾ ਜਿਹਾ ਫਰਕ ਹੈ, ਪੂਰੀ ਪੂਰੀਆਂ ਲੈ
ਨਹੀਂ ਆ ਗਈ ਮੰਮੀ ਦੇ ਵੀ ਐਂ ਤਾਂ।
ਹੋਰ ਕਿਆ,
ਐਨ ਪੂਰੀ ਪੂਰੀ ਆ ਗਈ ਵੈਸੇ।
ਹਾਂ, ਮੰਮੀ ਨੂੰ ਲੈਣੀ ਆ।
ਨਹੀਂ ਨਹੀਂ, ਇਹ ਤਾਂ ਜੈਸਮੀਨ ਜੋਗੀਆਂ।
ਨਾ ਮੰਮੀ ਨੂੰ ਇਹਨੇ ਦਵਾਈ ਵੀ ਪਹਿਲਾਂ
ਅੱਛਾ
ਮੰਮੀ ਨੂੰ ਲੈ ਲਈਆਂ ਸੀ ਥੋੜਾ
ਹਾਂ,
ਜੈਸਮੀਨ ਦਵਾਤੀ ਇਹਨੇ ਮੇਰੀ।
ਟਾਈਮ ਪਹਿਲਾਂ।
ਅੱਛਾ,
ਉਹ ਮੇਰੀਆਂ ਸਾਰੀਆਂ ਜੁੱਤੀਆਂ ਫੇਰ ਵਿਆਹ ਨੂੰ ਲੱਤੀਆਂ ਵੀ ਤੇ
ਆਹ ਅਠਤਾਲੀ ਨੰਬਰ ਇਹ
ਫਿਰ
ਤਿਲਕਦੀਆਂ।
ਠੀਕ ਹੈ, ਅਠਤਾਲੀ
ਐ ਨਾ
ਹਾਂ,
ਬਿਆਲੀ ਆਉਂਦਾ।
ਉਹ ਆਹ ਜੁੱਤੀਆਂ ਜਿਹੜੀਆਂ ਪੰਜਾਬੀ ਜੁੱਤੀਆਂ ਇਹ
ਕੱਸਦੀਆਂ, ਮੈਂ ਕਿਹਾ
ਨਹੀਂ, ਆਹ ਠੀਕ ਹੈ ਪੁੱਤ, ਸਿੰਪਲ।
ਪਾ।
ਹੋਰ
ਨਵੀਆਂ ਚੱਪਲੀਆਂ ਪਾ ਕੇ
ਅੱਗੇ ਵਾਲੀ
ਕਿਆ, ਮੰਮੀ ਤਾਂ ਹੀ
ਇਹ
ਜਾਣਾ
ਲੱਤੀ ਆ।
ਔਰ।
ਮੈਂ ਦਵਾ ਕੇ ਲਿਆਈ ਆ ਇਹਨੂੰ।
ਅੱਛਾ ਬਸ, ਸ਼ਾਬਾਸ਼ ਸ਼ਾਬਾਸ਼
ਕਿਉਂ ਕਰਾਂ?
ਮੇਰੀ ਸੰਗਤ ਦਾ ਅਸਰ।
ਸ਼ਾਬਾਸ਼ ਸ਼ਾਬਾਸ਼, ਮੇਰੇ ਪੁੱਤ ਨੇ ਮੇਰੀ ਆਈ।
ਸੰਗਤ ਸੁੰਗਤ ਕੋਈ ਨਹੀਂ, ਮੈਂ ਤੇਰਾ ਧਿਆਨ ਕਰਕੇ ਦਵਾਈਆਂ ਤੈਨੂੰ ਵੀ
ਨਹੀਂ ਨਹੀਂ, ਮੈਂ
ਠੀਕ ਹੈ।
ਪਿਆ
ਤਾਂ ਹੀ ਮੈਂ ਕਿਹਾ, ਮੈਂ ਕਿਹਾ ਵੀ ਸਾਰੀਆਂ
ਹਾਂ
ਮੇਰੀ ਸੰਗਤ।
ਵਿਆਹ ਦੀਆਂ ਲੱਤੀਆਂ ਵੀ ਆ। ਦੀਦੀ ਕਹਿੰਦੇ ਫਿਰ ਤਿਲਕ ਜੂਗੀਆਂ
ਉਹ ਨਾ ਪੰਜਾਬੀ
ਹਾਂ,
ਛੇਤੀ, ਘਸ
ਜੁੱਤੀ
ਹੋਰ ਹੋਰ,
ਜਾਣੀਆਂ।
ਤਿਲਕਦੀ ਆ, ਆਹ ਚੀਜ਼
ਹਾਂ, ਇਹ ਵਧੀਆ
ਉਹ
ਤਿਲਕਦੀ ਨੀ।
ਐ ਸਿੰਪਲ।
ਇੱਧਰ ਇਹਦੀ ਵੀ ਸੁਣ ਲਓ ਭਾਈ। ਹਾਂਜੀ, ਹੁਣ ਬੋਲੋ ਜੀ। ਸਤਿ ਸ੍ਰੀ ਤਾਰਿਆਂ ਨੂੰ।
ਚਾਚੀ।
ਇਹ ਸਤਿ ਸ੍ਰੀ ਅਕਾਲ ਹੀ ਬੁਲਾਈ ਜਾਂਦੀ ਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੋਰ ਇੱਕੇ ਰੱਟਾ ਲਾਇਆ ਹੋਇਆ ਲੱਡੂ ਜੀ ਨੇ।
ਉਹ ਤੂੰ ਵੀ ਸਤਿ ਸ੍ਰੀ ਅਕਾਲ ਕਰ ਦੇ। ਦੇਖੀ
ਇਹਨੂੰ ਤਾਂ ਦੇਖ ਲਓ ਤੁਸੀਂ ਮਾੜਾ ਜਿਹਾ।
ਮੇਰਾ ਪੁੱਤ ਬਹੁਤ ਸਾਊ ਆ।
ਇਹਨੂੰ ਵੀ, ਤੂੰ ਵੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਨਕੀਰਤ, ਸਤਿ ਸ਼੍ਰੀ ਅਕਾਲ।
ਇਹ ਠੀਕ ਆ, ਜਿਹੜੇ ਤੇਰੇ ਚਾਚੀ
ਖੁਸ਼ ਹੋਇਆ ਪਿਆ।
ਤੇ ਵੀ ਬੁਲਾਉਂਦਾ ਸਤਿ ਸ੍ਰੀ ਅਕਾਲ। ਹੁਣ ਇੱਥੇ ਲੈ ਜਾਂਦਾ, ਐ ਕਰਕੇ ਉਂਗਲੀ ਫੜ ਕੇ ਐ ਲੈ ਜਾਂਦਾ।
ਹਾਂ ਮਨਕੀਰਤ ਪੁੱਤ, ਬੁਲਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ
ਦੇਖੀ
ਮੈਂ ਨਾ ਹੁਣ ਇਹਨੂੰ
ਅਕਾਲ।
ਆਪੇ ਹੱਥ ਬੰਦ।
ਮਨੀ ਮਨੀ ਦੇਖਦਾ ਨਾ।
ਇਹਦੇ ਅੱਗੇ ਨੇ ਸੋਹਣੇ ਲੱਗਦੇ।
ਦੇਖ, ਛੱਡੀ ਛੱਡੀ ਜਸਮੀਨ, ਛੱਡ
ਛੱਡੀ ਛੱਡੀ ਛੱਡੀ, ਇੱਕ ਮਿੰਟ,
ਸਿੱਧਾ ਸਿੱਧਾ
ਪੁੱਤ।
ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾਓ,
ਨਾਮ।
ਮਣੀ ਪਿੱਛੇ ਮਨਕੀਰਤ ਦਾ
ਸਤਿ ਸ਼੍ਰੀ ਅਕਾਲ।
ਓ ਤੇਰੀ,
ਮਨਵੀਰ
ਸਤਿ ਸ਼੍ਰੀ ਅਕਾਲ।
ਸਹੀ ਗੱਲ ਆ।
ਇਹਨੂੰ ਮਨਵੀਰ ਨੂੰ ਮਨੀ ਕਹਿ ਦਿੰਦੇ ਆ ਨਾ ਰਮਨ ਹੁਣੀ। ਕਹਿੰਦਾ ਤੁਸੀਂ ਇਹਨੂੰ ਕਿਉਂ ਮਨੀ ਕਿਹਾ?
ਹਾਂ
ਮੈਂ ਕਿਹਾ ਸਾਡਾ ਮਨੀ ਆ, ਤੁਹਾਡਾ ਮਨੀ ਆ।
ਹਾਂ।
ਕਹਿੰਦਾ ਨਾ, ਰਮਨ ਹੁਣਾਂ ਨੂੰ ਕਹਿੰਦਾ ਤੁਸੀਂ ਨਾਮ ਨਹੀਂ ਲੈਣਾ, ਮਾਮੀ ਹੁਣੀ ਬੇਸ਼ੱਕ ਮਨੀ ਕਹਿਣ।
ਕਿਹਨੂੰ?
ਮਨਵੀਰ
ਵੀ ਮੈਨੂੰ ਮਨੀ ਕਹਿੰਦੇ ਆ, ਇਹ ਕਹਿੰਦੀ ਆ ਸੁੱਖੀ
ਹੂੰ,
ਮਨਵੀਰ ਨਾ ਹੁਣੀ ਨਾ
ਹੋਈ
ਇਹ ਕਾਕੇ ਦਾ ਨਾਮ ਮਣੀ ਨਾ ਰੱਖਿਓ ਹੈ।
ਰਮਨ ਹੁਣੀ ਮਨੀ ਕਹਿੰਦੀ ਆ।
ਵੀ ਤੁਸੀਂ ਕਾਕੇ ਨੂੰ ਕਾਹਤੇ ਮਨੀ ਕਹਿੰਦੀ ਆ?
ਮਨਵੀਰ ਆ ਕਹਿੰਦਾ
ਮਨੀ ਸਮਾਂ ਹੀ ਬਸ
ਅੱਛਾ,
ਤੁਸੀਂ ਉਹਨਾਂ ਨੂੰ ਨਹੀਂ ਕਹਿਣਾ ਮਨੀ, ਬੇਸ਼ੱਕ ਮਾਮੀ ਕਹਿੰਦਾ ਜੋ ਮਰਜ਼ੀ ਕਹੀ ਆ, ਮਾਮੀ ਤਾਂ
ਕੱਢਾ ਨਾਮ।
ਉਹ ਨਹੀਂ, ਮਨਕੀਰਤ ਤੇ ਰੱਖੋ ਨਾਮ, ਇੱਕੇ ਠੀਕ
ਕਹਿੰਦਾ।
ਨਹੀਂ,
ਰਹਿੰਦਾ।
ਨਾ ਡੈਡੀ ਜੀ ਕਹਿੰਦੇ ਆ,
ਵੈਸੇ ਕਹਿੰਦੇ ਤੇ ਪਿਆਰ ਨਾਲ ਕਹਿ ਦਿੰਦਾ ਅਗਲੇ ਨੇ।
ਸੋਨਾ।
ਮਨੀ ਕਹਦੇ ਕਰਨੀ।
ਕਹਿੰਦਾ ਮਾਮੀ ਦਾ ਮਨੀ ਆ ਇਹ, ਕਹਿੰਦਾ ਤੁਹਾਡਾ
ਨਹੀਂ,
ਸੌ ਨਾਮ ਆ।
ਮਨੀ ਤਾਂ ਮੈਂ ਹੀ ਆ ਕਹਿੰਦਾ।
ਅੱਛਾ,
ਹਾਂ, ਮੈਂ ਬਬਲੂ ਬਲੂੰਗੜਾ।
ਉਹਨਾਂ ਨੂੰ ਕਹਿੰਦਾ।
ਹਾਂ
ਐ ਨੌ ਤੋਂ ਵੀਹ ਪੱਕ ਜਾਂਦੇ ਆ ਨਿਆਣਿਆਂ ਦੇ।
ਹੂੰ।
ਮਨਕੀਰਤ,
ਬਿਲਕੁਲ।
ਹੋਰ
ਓ ਮਨਕੀਰਤ
ਪੁੱਤ ਬੁਲਾ ਦੇ ਸਤਿ ਸ਼੍ਰੀ ਅਕਾਲ।
ਪੁੱਤ, ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦਾ ਬਹੁਤ ਸੋਹਣਾ, ਕਈ ਵਾਰ ਕਰ ਦਿੰਦਾ।
ਹੁਣ ਦੇਖਣ ਨੌ ਰਵਿੰਦਰ,
ਪੁੱਤ ਗਿੱਧਾ ਪਾਈ, ਗਿੱਧਾ ਪਾ ਦੇ ਕੇ ਗਿੱਧਾ
ਹੁਣ ਤੱਕ ਤੈਨੂੰ ਕਹੀ
ਗਿੱਧਾ
ਪਾਓ।
ਜਾਂਦੇ ਆ।
ਪਾਓ ਕੁੜੀਓ,
ਸਤਿ ਸ਼੍ਰੀ ਅਕਾਲ ਮੇਰੀ ਲਾਡੋ।
ਚੁੰਨੀ ਸਾਰੀ ਥੱਲੇ
ਮਾਮੇ ਆਉਂਗੇ।
ਹਾਂ, ਆਇਆ ਪਾ ਦੇ
ਲੈ।
ਗਿੱਧਾ ਤਾਂ ਪਾ ਪਾਉਂਦੀ ਇਹਨੇ ਚੋਰੀ ਚੋਰੀ ਦੇ ਵੀਡੀਓ ਬਣਾਵੇ ਜੇ ਟੇਢੀ ਹੋ ਹੋ ਕੇ।
ਉੱਤੇ ਗਿੱਧਾ। ਆਏ
ਆਹ ਦੇਖਿਓ, ਆਏ ਆਏ ਬਾਈ ਬਾਈ ਨੂੰ
ਹਾਂ,
ਆਏ ਬਾਬੂ
ਐ ਕਰ ਕਰਕੇ ਐ ਟੇਢੀ ਹੋ ਹੋ ਨੱਚਦੀ।
ਆਏ ਕਰੀ ਆਏ। ਗਿੱਧਾ ਪਾਓ ਕੁੜੀਓ,
ਲੈ ਤੈਨੂੰ।
ਚੁੰਨੀ ਤਾਂ ਐਡੀ ਬੜੀ ਲਈ ਵੀ ਥੱਲੇ ਲਮਕਦੀ ਸਾਰੀ।
ਪਾ ਗਿੱਧਾ ਹੁਣ, ਹੁਣ ਪਾ ਗਿੱਧਾ,
ਹੁਣ ਪਾ ਗਿੱਧਾ,
ਗਿੱਧਾ ਪਾਓ ਕੁੜੀਓ, ਕੱਲ ਨੂੰ
ਪਾ ਦੇ ਕਿੱਦਾਂ।
ਹੁਣ ਪਾ ਦੇ।
ਨਾਨਾ ਆਊਗਾ ਨੂਰ ਦਾ।
ਹਾਂ ਹਾਂ, ਗਿੱਧਾ ਪਾ ਦੋ, ਗਿੱਧਾ ਪਾ ਦੋ, ਗਿੱਧਾ ਪਾਓ।
ਗਿੱਧਾ ਪਾ ਦੇ। ਗਿੱਧਾ ਪਾਓ ਕੁੜੀਓ, ਗਿੱਧਾ ਪਾਓ ਕੁੜੀ, ਐ ਕਰਦਾ ਹੁੰਦਾ ਮੇਰਾ ਪੁੱਤ। ਗਿੱਧਾ ਪਾਓ ਕੁੜੀਓ,
ਹਾਂ,
ਲੈ ਪਾ ਦੇ, ਪਾ ਦੇ ਕਿੱਦਾਂ।
ਗਿੱਧਾ ਪਾਓ ਕੁੜੀ। ਚੁੰਨੀ ਚੌਂਦੀ ਪਈਆਂ
ਚੁੰਨੀ ਉਹ ਵਿਚਾਰੀ ਨੂੰ ਐਡੀ ਬੜੀ।
ਐਡੀ ਵੱਡੀ।
ਹੈਂ ਮੇਰੀ ਉਤਰਵਾ ਕੇ ਲੈ ਕੇ ਗਈ, ਕਹਿੰਦੀ ਆਹ ਨਹੀਂ ਲੈਣੀ, ਕਹਿੰਦੀ ਮੈਂ ਆਹ ਲੈਣੀ ਆ।
ਹਾਂ,
ਹੁਣ ਗਿੱਧਾ ਪਾਓ ਭਾਈ, ਗਿੱਧਾ ਪਾਓ।
ਨਾ ਪਾ ਲੈ ਕੇ ਗਈ ਚੁੰਨੀ ਫਿਰ ਲੈ।
ਹੋ ਗਈ, ਹੋ ਗਈ ਗਰਮ, ਹੋ ਗਈ, ਹੋ ਗਈ, ਹੋ ਗਈ।
ਚਲੋ
ਪਾ ਦੇ, ਪਾ ਦੇ ਕਿੱਦਾਂ।
ਅਗਲੀ ਨੇ ਚੁੰਨੀ ਖਿਲਾਰ ਕੇ ਲੈਣੀ ਆ।
ਚੁੰਨੀ ਅਗਲੀ ਕਹਿੰਦੀ ਥੱਲੇ ਫੜੋ, ਕਹਿੰਦੀ ਚੁੰਨੀ ਫੜੋ ਪਹਿਲਾਂ।
ਮੈਂ ਫੜਾ।
ਫੜਾ ਦੇ ਦਾ ਦਾ ਉਹ ਤੁਹਾਡੀ।
ਮੈਂ ਆਪੇ
ਹਾਂ, ਗਿੱਧਾ ਪਾਓ ਭਾਈ, ਗਿੱਧਾ ਪਾਓ।
ਅਗਲੀ ਨੇ ਸਟਾਈਲ ਨਾਲ ਚੁੰਨੀ ਲਈ ਆ।
ਹਾਂ
ਪਾ ਹੁਣ, ਪਾ ਕਿੱਦਾਂ। ਹਾਂ ਪਾ।
ਹਾਂ,
ਗਿੱਧਾ ਪਾਓ ਕੁੜੀਓ, ਮਾਮੇ ਆਉਂਗੇ।
ਆਉਂਦਾ ਹੀ ਆਉਂਦਾ ਹੀ ਨਹੀਂ ਪਾਉਣਾ, ਆਉਂਦਾ ਹੀ ਨਹੀਂ। ਐ ਤਾਂ ਕਰਦੀ ਪੁੱਤ,
ਚੱਲ, ਹੱਥ ਦੇਖਿਓ, ਪੁੱਠਾ ਹੀ ਚੱਲਦਾ ਹੈ।
ਜੀ ਜੀ, ਜੀਭ ਗਿੱਠ ਦੀ ਕੱਢੀ ਵੀ ਆ।
ਬਹੁਤ ਸੋਹਣੀ ਲੱਗਦੀ ਐ ਕਰਦੀ।
ਹਾਂ,
ਚਾਚੂ ਕਹਿੰਦੀ ਨੂੰ, ਚਾਚੀ ਕੋ ਨੂੰ ਕਰਕੇ, ਚਾਚੂ ਕਹਿੰਦੀ ਨੂੰ।
ਚਾਚੂ ਗੜੀ ਨੂੰ ਕਰਕੇ ਮੂੰਹ।
ਹੁਣ ਸਤਿ ਸ੍ਰੀ ਅਕਾਲ ਸਾਰਿਆਂ।
ਸਤਿ ਸ੍ਰੀ ਅਕਾਲ ਇੱਧਰ ਸਾਰਿਆਂ ਨੂੰ।
ਹਾਂ,
ਕੈਮਰੇ ਵਾਲੀ ਤਾਂ ਇਹਨੂੰ ਪੱਕੀ ਨਿਸ਼ਾਨੀ ਮਿਲ ਗਈ, ਜਾਂ ਕੈਮਰਾ ਮੂਹਰੇ ਆਉਂਦਾ ਨਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਤੂੰ ਵੀ ਕਰ ਫਿਰ।
ਹਾਂ, ਸਤਿ ਸ੍ਰੀ ਅਕਾਲ ਜੀ।
ਲੱਡੂ ਜਾ ਜ਼ਿਆਦਾ।
ਚਲੋ ਜੀ, ਮੈਂ ਠੀਕ ਆ, ਹੁਣ ਅਗਲੇ ਬਲੌਗ 'ਚ ਮਿਲਦੇ ਆ। ਸਾਰੇ ਜਾਣੇ ਆਪਣੇ ਧਿਆਨ ਰੱਖਿਓ ਜੀ, ਠੀਕ ਆ? ਸੋ ਰੱਖੜੀਆਂ ਦਾ ਤਿਉਹਾਰ ਆ ਰਿਹਾ ਹੈ ਤੇ ਉਸ ਤੋਂ ਪਹਿਲਾਂ ਸਾਉਣ, ਨਹੀਂ, ਉਸ ਤੋਂ ਪਹਿਲਾਂ ਤੀਆਂ, ਉਸ ਤੋਂ ਪਹਿਲਾਂ ਸਾਉਣ ਤੇ ਹੂੰ ਉਹੀ ਹਾਂ।
ਤੀਆਂ ਦਾ, ਤੀਆਂ ਉਹੀ ਹੋ ਗਏ ਸਾਉਣ ਦੀਆਂ, ਤੀਆਂ ਦੇ ਸੰਧਾਰੇ।
ਚਲੋ ਠੀਕ ਹੈ ਜੀ, ਫਿਰ ਬਾਏ ਬਾਏ।